ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ Harpreet Aklia ਦੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਆਪਾਂ ਮੰਨ ਕੇ ਚੱਲੋ ਵੀ ਚਗਾਠਾਂ ਦਾ ਕੱਲ੍ਹ ਆਪਾਂ ਵੀਡੀਓ ਪਾਈ ਸੀਗੀ, ਉਹ ਆਪਣੇ ਚਗਾਠਾਂ ਬਣ ਕੇ ਤਿਆਰ ਆ ਲਗਭਗ ਸਾਰੀਆਂ ਦੀਆਂ ਸਾਰੀਆਂ। ਚਾਰ ਨਗ ਸੀਗੇ ਤੇ ਉਹਦੇ ਵਿੱਚ ਸਾਢੇ ਅੱਠ ਸੀ ਛੇ ਬਾਈ ਛੇ ਦੀ ਵਿੰਡੋ ਸੀ, ਸਾਢੇ ਸੱਤ ਸੀ ਕੂਲਰ ਵਿੰਡੋ ਸੀ, ਉਹ ਬਣ ਕੇ ਤਿਆਰ ਆ। ਫਿਲਹਾਲ ਤੁਹਾਨੂੰ ਮੈਂ ਛੇ ਬਾਈ ਛੇ ਦੀ ਵਿੰਡੋ ਦਿਖਾ ਰਿਹਾ ਹੈਗਾ। ਜਿਹੜਾ ਆਪਾਂ ਮਾਲ ਵਰਤਿਆ ਇਹਦੇ ਵਿੱਚ ਜਿੰਦਲ ਦਾ ਮਾਲ ਵਰਤਿਆ ਹੋਇਆ। ਐ ਮੰਨ ਕੇ ਚੱਲੋ ਵੀ ਇਹਦੇ ਵਿੱਚ ਜਿਹੜਾ ਆਪਾਂ ਮਾਲ ਵਰਤਿਆ ਹੈਗਾ ਜਿੰਦਲ ਦਾ ਮਾਲ ਹੈਗਾ। ਤਿੰਨ ਸੌ ਚਾਰ ਦੇ ਵਿੱਚ ਇਹਦੇ ਵਿੱਚ ਫੱਟੀ ਪੈਪ ਪਈ ਹੋਈ ਹੈਗੀ। ਦੋ ਇੰਚੀ ਪਦਾਮ ਇਹਦਾ ਬਣਿਆ ਹੋਇਆ ਬਾਹਰਲੀ ਸਾਈਡ ਦੋ ਇੰਚੀ। ਆਮ ਜਿਹੜਾ ਲੋਕ ਦੇ ਰਿਹਾ ਡੇਢ ਇੰਚੀ ਬਾਰਡਰ ਵਾਲਾ ਦੇ ਰਿਹਾ, ਆਪਣੇ ਕੋਲੇ ਜਿਹੜਾ ਮਿਲੂਗਾ ਤੁਹਾਨੂੰ ਮਾਲ ਉਹ ਦੋ ਇੰਚੀ ਹੀ ਮਿਲੂਗਾ। ਤੇ ਜਿੰਦਲ ਮੋਹਰ ਉਹਦੇ ਉੱਪਰ ਲੱਗੀ ਹੋਊਗੀ, ਮਾਲ ਦੇ ਉੱਪਰ ਮੋਹਰ ਲੱਗੀ ਹੋਊਗੀ ਬਕਾਇਦਾ। ਮੈਂ ਮੋਹਰ ਵਾਲੀ ਵੀਡੀਓ ਵੀ ਬਣਾ ਕੇ ਪਾਈ ਹੋਈ ਆ। ਤੇ ਆਪਣੇ ਮਾਲ ਦੇ ਉੱਪਰ ਮੋਹਰ ਹਰ ਇੱਕ ਤੇ ਹੋ, ਪਾਈਪ ਤੇ ਵੀ ਹੋਊਗੀ ਤੇ ਮਾਲ ਤੇ ਵੀ ਹੋਊਗੀ। ਕਬਜ਼ਾ ਵਗੈਰਾ ਇਹਦੇ ਵਿੱਚ ਭਾਰਤੀ ਦਾ ਲੱਗਿਆ ਹੋਇਆ, ਜ਼ਿਆਦਾਤਰ ਸਟੀਲ ਦਾ ਕਬਜ਼ਾ ਵਰਤਿਆ, ਪਰ ਗਾਹਕ ਦੀ ਰਿਕੁਆਇਰਮੈਂਟ ਜਿਹੋ ਜਿਹੀ ਹੁੰਦੀ ਆ ਉਹਦੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਯਾਨੀ ਕਿ ਐਗਜ਼ੈਕਸ ਭਾਰਤੀ ਦਾ ਕਬਜ਼ਾ ਲਾਇਆ। ਤੇ ਵੀਡੀਓ ਨੂੰ ਥੋੜ੍ਹਾ ਜਿਹਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕਿਸੇ ਨੇ ਚਗਾਠਾਂ ਦਾ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। Guru Nanak Aluminium and Steel Works, Dhilwan Road, Tapa Mandi. Mobile number ਹੈਗਾ ਜੀ ਨੱਬੇ ਪੰਜ ਇਕਾਹਠ ਨੱਬੇ ਚਾਰ ਨੜਿਨਵੇਂ। ਸੋ ਵੀਡੀਓ ਕਿੱਦਾਂ ਬਣੀ ਆ ਦੇਖੋ, ਮਾੜਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਸਾਡੇ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਸਾਡੇ ਨਾਲ ਕੰਮ ਕਰਾਉਣਾ ਤਾਂ ਦੁਕਾਨ ਤੇ ਆਓ, ਮਾਲ ਦੇਖੋ, ਤਸੱਲੀ ਕਰੋ, ਫਿਰ ਸਾਨੂੰ ਆਰਡਰ ਦਿਓ। ਫੋਨ ਤੇ ਵੀ ਆ ਕੰਟੈਕਟ ਕਰ ਸਕਦੇ ਹੋ। ਮਾਲ ਤੋਲ ਕੇ ਵੀ ਬਣਾ ਦਿੰਦੇ ਆ, ਮਾਲ ਫੁੱਟਾਂ 'ਚ ਵੀ ਦੇ ਦਿੰਦੇ ਆ। ਜਿਵੇਂ ਕੋਈ ਰਿਕੁਆਇਰਮੈਂਟ ਤੁਹਾਡੀ ਹੋਊਗੀ ਉਸ ਹਿਸਾਬ ਨਾਲ ਆਪਾਂ ਮਾਲ ਬਣਾ ਕੇ ਦੇਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਪੇਜ ਨੂੰ ਸਾਡੇ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਕੰਮ ਕਰਾਉਣਾ ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। Guru Nanak Aluminium and Steel Works, Dhilwan Road, Tapa Mandi. Video ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਜੀ। ਸੋ ਕਿੱਦਾਂ ਦਾ ਮਾੜਾ ਮਾੜਾ ਕਮੈਂਟ ਜ਼ਰੂਰ ਕਰ ਦਿਓ। ਸੋ ਧੰਨਵਾਦ ਸਾਰਿਆਂ ਦਾ।